ਅੱਜ ਦਿਨ ਆ ਸੰਡੇ, ਥੋੜ੍ਹਾ ਜਿਹਾ ਲੇਟ ਉੱਠੇ ਸੀਗੇ, ਨਾਸ਼ਤਾ ਕਰਕੇ ਹਟੇ ਆ ਤੇ ਹਸਬੈਂਡ ਗਏ ਆ ਜੌਬ ਤੇ। ਉਹਨਾਂ ਦੀ ਡਿਮਾਂਡ ਆਈ ਸੀ ਵੀ ਬਹੁਤ ਦਿਨ ਹੋ ਗਿਆ ਗੋਭੀ ਦੀ ਸਬਜ਼ੀ ਨਹੀਂ ਬਣਾਈ, ਤੇ ਅੱਜ ਆਪਾਂ ਬਣਾਉਂਦੇ ਆ ਗੋਭੀ ਦੀ ਸਬਜ਼ੀ ਉਹਨਾਂ ਦੇ ਲਈ। ਅੱਜ ਆਪਾਂ ਬਣਾਉਣ ਲੱਗੇ ਹਾਂ ਆਲੂ ਗੋਭੀ ਦੀ ਸਬਜ਼ੀ ਬਿਲਕੁਲ ਹੀ ਨਵੇਂ ਤਰੀਕੇ ਦੇ ਨਾਲ, ਜਿਹਦੇ ਨਾਲ ਤੁਹਾਨੂੰ ਪਹਿਲਾਂ ਤੜਕਾ ਲਾਉਣ ਦੀ ਵੀ ਕੋਈ ਲੋੜ ਨਹੀਂ ਹੈਗੀ। ਤੇ ਆਪਾਂ ਜਿਹੜਾ ਬਣਾਉਣਾ ਆ ਅੱਜ ਰਾਇਤਾ, Avocado ਦਾ ਰਾਇਤਾ, ਬਿਲਕੁਲ ਨਵੀਂ ਚੀਜ਼ ਆ ਤੇ ਐਂਡ ਤੱਕ ਵੀਡੀਓ ਦੇਖਦੇ ਰਹੀਓ। ਗੋਭੀ ਦੇ ਫੁੱਲ ਨੂੰ ਨਾ ਤੁਹਾਨੂੰ ਕੱਟਣ ਦੀ ਵੀ ਕੋਈ ਲੋੜ ਨਹੀਂ, ਆਪਾਂ ਕੁਇਕ ਜਿਹੀ ਸਬਜ਼ੀ ਬਣਾਉਣੀ ਆ ਬਿਲਕੁਲ ਹੀ ਨਵੇਂ ਤਰੀਕੇ ਦੇ ਨਾਲ। ਹੱਥ ਨਾਲ ਹੀ ਭਾਵੇਂ ਇਹਨੂੰ ਪਾੜ ਪਾੜ ਕੇ ਫੁੱਲ ਅਲੱਗ ਕਰ ਲਓ, ਜਿੱਦਾਂ ਦੇ ਤੁਹਾਨੂੰ ਜਿੰਨੇ ਸਾਈਜ਼ ਤੁਹਾਨੂੰ ਚਾਹੀਦੇ ਆ, ਜ਼ਿਆਦਾ ਵੱਡੇ ਨਾ ਰੱਖਿਓ, ਨਹੀਂ ਤੇ ਫਿਰ ਬਾਅਦ ਵਿੱਚ ਰਿੱਝਣੇ ਨਹੀਂ ਹੈਗੇ। ਨਿਊਜ਼ੀਲੈਂਡ ਦੇ ਵਿੱਚ ਸਰਦੀ ਦਾ ਮੌਸਮ ਆ ਤੇ ਗੋਭੀ ਹੈ ਜਿਹੜੀ ਸਰਦੀ ਦੇ ਮੌਸਮ 'ਚ ਉਹੀ ਮਿਲਦੀ ਹੈ ਜਿਹੜੀ ਗਰਮੀਆਂ ਦੀ ਕ੍ਰੌਪ ਕੋਈ ਵੀ ਸਟੋਰ ਕਰਕੇ ਰੱਖ ਲੈਂਦੇ ਆ। ਤੇ ਸਾਡੇ ਵੀ ਹੁਣ ਫਰਿੱਜ 'ਚ ਪਈ ਨੂੰ ਥੋੜ੍ਹੇ ਦਿਨ ਹੋ ਗਏ ਸੀਗੇ ਤੇ ਮੈਂ ਸੋਚਿਆ ਵੀ ਅੱਜ ਫਿਰ ਇਹੀ ਬਣਾਉਂਦੇ ਹਾਂ ਆਪਾਂ। ਤੇ ਨਾਲ ਆਲੂ ਵੀ ਕੱਟ ਲਓ, ਆਲੂ ਵੀ ਪਤਲੇ ਪਤਲੇ ਲੰਬੇ ਲੰਬੇ ਕੱਟ ਲਿਓ, ਜ਼ਿਆਦਾ ਬਰੀਕ ਨਾ ਕਰਿਓ, ਨਹੀਂ ਤਾਂ ਇਹ ਬਿਲਕੁਲ ਹੀ ਘੁਲ ਜਾਣੇ ਆ। ਤੇ ਆਪਣਾ ਆਲੂ ਵੀ ਕੱਟ ਹੋ ਗਏ ਆ ਹੁਣ, ਤੇ ਇਹਨਾਂ ਨੂੰ ਮੈਂ ਪਹਿਲਾਂ ਹੀ ਧੋ ਕੇ ਰੱਖ ਲਿਆ ਸੀਗਾ। ਤੇ ਹੁਣ ਕੜਾਹੀ ਗਰਮ ਆਪਣੀ ਹੋ ਗਈ ਆ, ਇਹਦੇ ਵਿੱਚ ਹੁਣ ਆਪਾਂ ਪਾ ਦੇਣਾ ਤੇਲ। ਕੜਛੀ ਕੀ ਤੇਲ ਪਾਉਣਾ ਆਪਾਂ, ਬਹੁਤ ਜ਼ਿਆਦਾ ਤੇਲ ਨਹੀਂ ਪਾਉਣਾ। ਥੋੜ੍ਹਾ ਮੈਂ ਜੀਰਾ ਪਾ ਕੇ ਚੈੱਕ ਕਰ ਲਿਆ ਸੀ ਪਹਿਲਾਂ ਹੀ, ਤੇਲ ਗਰਮ ਹੋ ਗਿਆ ਆ, ਹੁਣ ਜੀਰਾ ਆਪਣਾ ਚਟਕਣ ਲੱਗ ਗਿਆ ਆ। ਤੇ ਇਹਦੇ ਵਿੱਚ ਹੁਣ ਆਪਾਂ ਪਾਉਣੀ ਆ ਗੋਭੀ, ਤੇ ਗੋਭੀ ਆਪਾਂ ਸਾਰੀ ਪਾ ਦੇਣੀ ਆ। ਨਾਲ ਦੀ ਨਾਲ ਹੀ ਆਪਾਂ ਇਹਦੇ 'ਚ ਆਲੂ ਵੀ ਪਾ ਦੇਣੇ ਆ। ਤੇ ਆਲੂ ਪਾ ਕੇ ਇਹਨੂੰ ਆਪਾਂ ਹਿਲਾਉਣਾ ਸ਼ੁਰੂ ਕਰ ਦੇਣਾ, ਆਪਾਂ ਇਹਨੂੰ ਹਿਲਾਉਂਦੇ ਰਹਿਣਾ ਆ। ਤੇ ਆਪਾਂ ਇਹਨੂੰ ਜਿਹੜਾ ਟੇਸਟ ਆ ਨਾ, ਜਿਵੇਂ ਆਪਾਂ ਫਰਾਈ ਕਰਕੇ ਬਣਾਉਂਦੇ ਨਾ, ਆਪਾਂ ਤਲ ਕੇ ਘਰੇ ਬਣਾਉਂਦੇ ਹਾਂ ਫੁੱਲ ਫਰਾਈ ਕਰਕੇ, ਇਹਦਾ ਉੱਦਾਂ ਦਾ ਟੇਸਟ ਆਊਗਾ, ਯਕੀਨ ਮੰਨਿਓ, ਟਰਾਈ ਕਰਕੇ ਦੇਖਿਓ। ਤੇ ਇਹਦਾ ਜਿਹੜਾ ਆਲੂਆਂ ਦਾ ਜਾਂ ਗੋਭੀ ਦਾ ਆ, ਆਪਣੇ ਆਪ ਹੀ ਕਲਰ ਜਿਹੜਾ ਤਲੇ ਵਰਗਾ ਗੋਲਡਨ ਬਰਾਊਨ ਹੋਣ ਲੱਗ ਜਾਂਦਾ ਆ, ਪਰ ਥੋੜ੍ਹੀ ਪੇਸ਼ੈਂਸ ਦੇ ਨਾਲ ਹੌਲੀ ਹੌਲੀ। ਤਰੀਕਾ ਨਵਾਂ ਇਸ ਕਰਕੇ ਆ ਵੀ ਤੁਹਾਨੂੰ ਤੜਕਾ ਤੁਸੀਂ ਪਹਿਲਾਂ ਨਹੀਂ ਲਗਾਇਆ ਹੈਗਾ, ਪਹਿਲਾਂ ਤੁਸੀਂ ਗੋਭੀ ਕਰ ਰਹੇ ਆ, ਤੇ ਜਿੰਨ ਤੁਹਾਡੀ ਗੋਭੀ ਹੋ ਰਹੀ ਆ ਵਿੱਚ ਵਿੱਚ ਤੁਸੀਂ ਇਹਨੂੰ ਹਿਲਾਉਂਦੇ ਤਾਂ ਰਹਿਣਾ ਹੀ ਆ, ਤੁਸੀਂ ਨਾਲ ਦੀ ਨਾਲ ਆਪਣਾ ਤੜਕਾ ਤਿਆਰ ਕਰ ਲੈਣਾ ਹੈ। ਤੜਕੇ ਦੇ ਵਿੱਚ ਮੈਂ ਲਸਣ, ਅਦਰਕ, ਚਾਰ ਹਰੀਆਂ ਮਿਰਚਾਂ, ਦੋ ਪਿਆਜ਼ ਲਏ ਆ, ਤੇ ਹੁਣ ਆਪਾਂ ਆਪਣਾ ਤੜਕਾ ਤਿਆਰ ਕਰ ਲੈਣਾ ਹੈ। ਤੇ ਗੋਭੀ ਦਾ ਆਪਣਾ ਹਿਲਾ ਕੇ ਦੇਖ ਲਓ ਵੀ ਕਲਰ ਚੇਂਜ ਹੋਣ ਲੱਗ ਗਿਆ ਆ, ਤੇ ਆਲੂ ਤਾਂ ਜਿਹੜੇ ਵੀ ਕ੍ਰਿਸਪੀ ਹੋਣ ਲੱਗ ਗਏ ਆ। ਤੇ ਹਿਲਾ ਕੇ ਵਿੱਚ ਟੋਇਆ ਜਿਹਾ ਬਣਾ ਕੇ, ਤੇ ਹੁਣ ਆਪਾਂ ਇਹਦੇ ਵਿੱਚ ਕੀ ਪਾਉਣਾ ਆ, ਲਸਣ ਅਦਰਕ ਪਹਿਲਾਂ ਆਪਾਂ ਪਾ ਦੇਣਾ ਆ। ਲਸਣ ਅਦਰਕ ਪਾ ਕੇ ਫਿਰ ਆਪਾਂ ਇਹਨੂੰ ਹਿਲਾਉਣਾ ਧਰ ਦੇਣਾ ਆ, ਚੰਗੀ ਤਰ੍ਹਾਂ ਆਪਾਂ ਹਿਲਾ ਲੈਣਾ ਆ ਤੇ ਟੋਇਆ ਜਿੱਦਾਂ ਕਵਰ ਕਰ ਦੇਣਾ ਆ ਵੀ ਇਹ ਨੀਚੇ ਜਾ ਕੇ ਆਪਣੇ ਆਪ ਹੀ। ਇਹ ਜਿਹੜਾ ਬਰੀਕ ਬਰੀਕ ਕੱਟਿਆ ਹੋਇਆ ਆਪਾਂ ਨਾ ਕੱਦੂਕਸ ਕਰਕੇ ਨਹੀਂ ਪਾਇਆ ਹੈਗਾ, ਕਿਉਂਕਿ ਇਹ ਨੀਚੇ ਲੱਗਣ ਲੱਗ ਜਾਂਦਾ ਆ। ਇਹ ਕੱਟੇ ਹੋਏ ਕਰਕੇ ਇਹਦਾ ਆਪਣਾ ਵਧੀਆ ਟੇਸਟ ਆਊਗਾ। ਅਦਰਕ ਆਪਾਂ ਥੋੜ੍ਹਾ ਜਿਹਾ ਲਸਣ ਨਾਲੋਂ ਜ਼ਿਆਦਾ ਪਾਇਆ ਸੀਗਾ, ਕਿਉਂਕਿ ਕੋਈ ਵੀ ਆਲੂ ਵਾਲੀ ਜਿਹੜੀ ਚੀਜ਼ ਹੁੰਦੀ ਆ ਉਹਦੇ ਵਿੱਚ ਅਦਰਕ ਦਾ ਬਹੁਤ ਜ਼ਿਆਦਾ ਵਧੀਆ ਟੇਸਟ ਆਉਂਦਾ ਹੈ।
ਤੇ ਹੁਣ ਜਿਹੜਾ ਆਪਣਾ ਅਦਰਕ ਲਸਣ ਪੱਕ ਗਿਆ ਸੀ, ਹੁਣ ਆਪਾਂ ਪਾਉਣੇ ਇਹਦੇ ਵਿੱਚ ਪਿਆਜ਼, ਜਿਹੜੇ ਆਪਾਂ ਪਿਆਜ਼ ਕੱਟ ਕੇ ਰੱਖੇ ਹੋਏ ਸੀਗੇ, ਤੇ ਹਰੀ ਮਿਰਚ ਵੀ ਪਾ ਦਿੱਤੀ ਆ। ਹੁਣ ਤੱਕ ਜਿਹੜੀ ਆਪਣੀ ਗੋਭੀ ਆ ਉਹ ਸੱਤਰ ਕੁ ਪਰਸੈਂਟ ਪਹਿਲਾਂ ਹੀ ਬਣ ਚੁੱਕੀ ਆ ਤੇ ਪਿਆਜ਼ ਆਪਾਂ ਤਾਂ ਅਖੀਰ ਦੇ ਵਿੱਚ ਪਾਏ ਆ। ਇਹਦਾ ਤੜਕੇ ਵਾਲਾ ਸਵਾਦ ਵੀ ਆਊਗਾ, ਪਰ ਆਪਾਂ ਤੜਕਾ ਲਾਇਆ ਵੀ ਹੈ ਨਹੀਂ। ਤੇ ਇਹਦਾ ਇਹ ਫਾਇਦਾ ਜਿੱਦਾਂ ਮੈਂ ਤੁਹਾਨੂੰ ਦੱਸਿਆ ਨਾ ਕਿ ਵੀ ਤੜਕਾ ਨਾਲ ਦੀ ਨਾਲ ਕੱਟ ਹੋ ਜਾਂਦਾ, ਸਬਜ਼ੀ ਪਹਿਲਾਂ ਧਰ ਦਿਓ ਤੇ ਨਾਲ ਤੜਕਾ ਕੱਟ ਲਓ। ਹੁਣ ਆ ਗਈ ਮਸਾਲੇ ਪਾਉਣ ਦਾ ਟਾਈਮ। ਹੁਣ ਆਪਣੀ ਸਬਜ਼ੀ ਪੱਕਣ ਨੂੰ ਤਿਆਰ ਹੀ ਆ ਤੇ ਸਿਰਫ ਹੁਣ ਗਾਹਾਂ ਦਸ ਪਰਸੈਂਟ ਰਹਿ ਗਈ ਆ। ਆਪਾਂ ਹਲਦੀ ਪਾ ਦਿੱਤੀ ਆ ਤੇ ਲੂਣ ਪਾ ਦਿੱਤਾ ਆ, ਤੇ ਕਿਉਂਕਿ ਮਿਰਚ ਤਾਂ ਆਪਾਂ ਹਰੀ ਵਰਤੀ ਸੀਗੀ, ਲਾਲ ਮਿਰਚ ਤੁਸੀਂ ਪਾ ਸਕਦੇ ਆ। ਪਰ ਹੁਣ ਇਹਨੂੰ ਹਿਲਾ ਕੇ ਚੰਗੀ ਤਰ੍ਹਾਂ ਹਿਲਾ ਦਿਓ, ਕਿਉਂਕਿ ਨੇ ਹਲਦੀ ਇੱਕ ਹੀ ਜਗ੍ਹਾ ਰਹਿ ਜਾਣੀ ਆ, ਅੱਧੀ ਹਲਦੀ ਜਿਹੜੀ ਆਪਣੀ ਗੋਭੀ ਆ ਪੀਲੀ ਹੋ ਜਾਣੀ ਆ ਤੇ ਅੱਧੀ ਨਹੀਂ ਤੇ ਚਿੱਟੀ ਰਹਿ ਜਾਣੀ ਆ। ਤੇ ਚੰਗੀ ਤਰ੍ਹਾਂ ਇਹਨੂੰ ਹਿਲਾ ਕੇ, ਕਈ ਵਾਰ ਥੋੜ੍ਹੀ ਨੀਚੇ ਵੀ ਲੱਗਣ ਲੱਗ ਜਾਂਦੀ ਹੈ ਤਲੇ ਤੇ, ਤੇ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਵੀ ਸਾਰਾ ਜਿਹੜਾ ਆ ਆਪਣਾ ਮਸਾਲਾ ਮਿਕਸ ਹੋ ਜਾਵੇ। ਤੇ ਮੇਨ ਇਹਨੂੰ ਜਿਵੇਂ ਹਿਲਾਉਂਦੇ ਰਹੇ, ਉਹ ਹਿਲਾਉਣ ਦਾ ਹੀ ਕੰਮ ਆ। ਤੇ ਹੁਣ ਆਪਾਂ ਇਹਨੂੰ ਦੇਣਾ ਹੈ ਢੱਕ, ਵੀ ਜਿਹੜੀ ਦਸ ਕੁ ਪਰਸੈਂਟ ਆਪਣੀ ਰਹਿ ਗਈ ਆ ਕਸਰ, ਉਹ ਆਪਾਂ ਹੁਣ ਥੋੜ੍ਹੀ ਜਿਹੀ ਢੱਕ ਕੇ ਕੁਛ ਕੁ ਭਾਫ ਦੇ ਨਾਲ ਤੇ ਆਪਾਂ ਕਵਰ ਕਰਨੀ ਆ। ਗੈਸ ਬਿਲਕੁਲ ਹੀ ਹੌਲੀ ਕਰ ਦਿੱਤਾ ਹੈ ਆਪਾਂ, ਕਿਉਂਕਿ ਹੁਣ ਆਪਾਂ ਇਹਨੂੰ ਸੜਨ ਨਹੀਂ ਦੇਣਾ ਹੈਗਾ ਤੇ ਹੌਲੀ ਭਾਫ ਨਾਲ ਇਹ ਪੱਕ ਜਾਣੀ ਹੈ। ਤੇ ਹੁਣ ਆ ਗਈ ਹੈ ਆਪਣੀ ਸਪੈਸ਼ਲ ਚੀਜ਼ ਐਵੋਕਾਡੋ ਦੀ। ਐਵੋਕਾਡੋ ਨੂੰ ਦੱਸਿਓ ਤੁਸੀਂ ਕੀ ਕਹਿੰਦੇ ਆ ਇਹਨੂੰ, ਫਰੂਟ ਕਹਿੰਦੇ ਆ ਕਿ ਸਬਜ਼ੀ ਕਹਿੰਦੇ ਆ? ਤੇ ਵੈਸੇ ਮੈਂ ਤਾਂ ਇਹਨੂੰ ਸਬਜ਼ੀ ਦੀ ਤਰ੍ਹਾਂ ਹੀ ਕਲਾਸ ਕਰਦੀ ਹਾਂ, ਪਰ ਜਿਹੜਾ ਇਹ ਟੇਸਟ ਇਹਦਾ ਕਿਸੇ ਵੀ ਤਰੀਕੇ ਨਾਲ ਤੁਸੀਂ ਲੈ ਸਕਦੇ ਆ। ਤੇ ਅੱਜ ਆਪਾਂ ਇਹਦਾ ਬਣਾਉਣਾ ਆ ਖਾਸ ਖਾਸ ਰਾਇਤਾ। ਇਹਨੂੰ ਛਿੱਲ ਕੇ, ਇਹਨੂੰ ਛਿੱਲਣ ਦਾ ਵੀ ਆਪਣਾ ਆਪਣਾ ਤਰੀਕਾ ਆ, ਬਾਹਰੋਂ ਦੇਖਣ ਨੂੰ ਬਹੁਤ ਜ਼ਿਆਦਾ ਸਖਤ ਲੱਗਦਾ ਪਰ ਇੰਨਾ ਸਖਤ ਨਹੀਂ ਹੁੰਦਾ ਹੈਗਾ। ਤੇ ਇਹਨੂੰ ਚਾਰੇ ਪਾਸਿਓਂ ਘੁਮਾ ਕੇ ਕੱਟ ਲਿਆ ਆਪਾਂ, ਤੇ ਕੱਟ ਕੇ ਹੁਣ ਇਹਨੂੰ ਉੱਧਰ ਦਾ ਕਰਕੇ ਆਪਾਂ ਛਿੱਲ ਲੈਣਾ ਆ। ਛਿੱਲਣਾ ਵੀ ਕੋਈ ਔਖਾ ਨਹੀਂ ਹੈਗਾ, ਜਿਹੜਾ ਪੱਕਾ ਐਵੋਕਾਡੋ ਹੁੰਦਾ ਨਾ ਉਹ ਬੜਾ ਸੋਫਟ ਹੁੰਦਾ, ਜਿਵੇਂ ਕੇਲਾ ਹੁੰਦਾ ਉਹਦੇ 'ਚ ਨਹੀਂ ਸੋਫਟ ਹੁੰਦਾ ਆ ਉਹ। ਤੇ ਉਹਨੂੰ ਵੈਸੇ ਤੁਸੀਂ ਜਿੱਦਾਂ ਕੱਦੂਕਸ ਵੀ ਕਰ ਸਕਦੇ ਪੂਰੀ ਤਰ੍ਹਾਂ ਛਿੱਲ ਕੇ, ਪਰ ਇਹਨੂੰ ਜਿਹੜਾ ਆ ਸੋਫਟ ਹੋਣ ਕਰਕੇ ਤੇ ਬੜੀ ਆਸਾਨੀ ਦੇ ਨਾਲ ਛਿੱਲ ਲਓ ਇਹਨੂੰ, ਛਿੱਲ ਕੇ ਇਹਦੇ ਵਿੱਚੋਂ ਗਿਟਕ ਕੱਢ ਲਓ। ਤੇ ਵੈਸੇ ਗਿਟਕ ਦਾ ਤੁਸੀਂ ਆਪਣੇ ਘਰੇ ਬੂਟਾ ਵੀ ਲਾ ਸਕਦੇ ਆ, ਪਰ ਇਹ ਬਹੁਤ ਵੱਡਾ ਲੰਬਾ ਬੂਟਾ ਹੋ ਜਾਂਦਾ, ਜਗ੍ਹਾ ਬਹੁਤ ਘੇਰਦਾ ਆ। ਤੇ ਇਹਨੂੰ ਮੈਂ ਕੱਦੂਕਸ ਨਹੀਂ ਕੀਤਾ, ਇਹਨੂੰ ਆਪਾਂ ਕੱਟ ਹੀ ਲੈਣਾ ਆ ਕਿਉਂਕਿ ਬਹੁਤ ਜ਼ਿਆਦਾ ਸੋਫਟ ਆ, ਇਹਨੇ ਉੱਦਾਂ ਵੀ ਜਿੱਦਾਂ ਮੈਲਟ ਹੀ ਹੋ ਜਾਣਾ ਹੁੰਦਾ ਆ। ਤੇ ਆਹ ਥੋੜ੍ਹੇ ਜਿਹੇ ਮੈਂ ਤੁਹਾਨੂੰ ਨਾ ਲੰਬੇ ਜਿਹੇ ਸਲਾਈਸ ਕੱਟ ਕੇ ਦਿਖਾਉਂਦੀ ਆ। ਇਹ ਜਿਹੜੇ ਲੰਬੇ ਸਲਾਈਸ ਆ, ਇਹਦਾ ਕਈ ਵਾਰ ਨਾ ਜਿੱਦਾਂ ਆਪਾਂ ਰੈਸਟੋਰੈਂਟ 'ਚ ਜਾਂਦੇ ਹਾਂ, ਜਿੱਦਾਂ ਕਿ ਸਬਵੇ ਵਗੈਰਾ ਜਾਂ ਇੱਦਾਂ ਦੀ ਚੀਜ਼ਾਂ ਦੇ ਵਿੱਚ ਨਾ ਇਹਨੂੰ ਸੈਲਡ ਬਣ ਵਰਤਿਆ ਜਾਂਦਾ ਆ, ਜਾਂ ਫਿਰ ਤੁਸੀਂ ਇੱਦਾਂ ਦੇ ਸਲਾਈਸ ਕੱਟ ਕੇ ਇਹਨੂੰ ਸੈਂਡਵਿਚ ਦੇ ਵਿੱਚ ਵੀ ਲਾ ਸਕਦੇ ਆ। ਤੇ ਇਹਦਾ ਬਹੁਤ ਜ਼ਿਆਦਾ ਹੈਲਥ ਬੈਨੀਫਿਟਸ ਆ ਇਹਦੇ, ਤੇ ਬਹੁਤ ਜ਼ਿਆਦਾ ਇਹ 'ਚ ਹੈਲਥ ਪ੍ਰੋਪਰਟੀਜ਼ ਆ, ਕਈ ਫੈਟੀ ਐਸਿਡਸ ਵੀ ਇਹਦੇ ਵਿੱਚ ਜਿਹੜੇ ਹੋਰ ਕਈ ਚੀਜ਼ਾਂ 'ਚ ਨਹੀਂ ਮਿਲਦੇ ਹੈਗੇ। ਇਹਨੂੰ weight loss ਦੇ ਵਿੱਚ ਵੀ ਬਹੁਤ ਲੋਕੀ ਵਰਤਦੇ ਆ। ਤੇ ਥੋੜ੍ਹਾ ਜਿਹਾ ਮੈਂ ਲੈ ਲਿਆ ਅਦਰਕ ਤੇ ਉਹਨੂੰ ਵੀ ਮੈਂ ਬਰੀਕ ਬਰੀਕ ਕੱਟ ਲਿਆ, ਤੁਸੀਂ ਕੱਦੂਕਸ ਵੀ ਕਰ ਸਕਦੇ ਆ। ਤੇ ਇੱਕ ਹਰੀ ਮਿਰਚ ਲਈ ਆ, ਉਹਨੂੰ ਵੀ ਬਹੁਤ ਜ਼ਿਆਦਾ ਬਰੀਕ ਕੱਟ ਲਿਆ। ਬਰੀਕ ਕੱਟ ਕੇ ਤੇ ਜਿਹੜੀ ਹਰੀ ਮਿਰਚ ਆ ਉਹਦਾ ਸਵਾਦ ਵੱਖਰਾ ਆ। ਹੁਣ ਆਪਾਂ ਪਾ ਲਿਆ ਦਹੀਂ ਇੱਕ ਭਾਂਡੇ ਦੇ ਵਿੱਚ, ਤੇ ਦਹੀਂ ਇਹ ਪੌਣਾ ਕੁ ਕਿਲੋ ਸੀਗਾ ਤੇ ਬਹੁਤ ਜ਼ਿਆਦਾ ਗਾੜਾ ਆ। ਤੇ ਦਹੀਂ ਕੱਢ ਲਿਆ ਆਪਾਂ, ਕੱਢ ਕੇ ਹੁਣ ਆਪਾਂ ਇਹਦੇ ਵਿੱਚ ਲੂਣ ਪਾ ਦਿੱਤਾ ਆ। ਤੇ ਹੁਣ ਆਪਾਂ ਵੀ ਇਹਦੇ ਵਿੱਚ ਪਾਉਣ ਲੱਗੇ ਹਾਂ ਭੁੰਨਿਆ ਹੋਇਆ ਜੀਰਾ, ਤੇ ਥੋੜ੍ਹੀ ਜਿਹੀ ਆਪਾਂ ਪਾਉਣੀ ਇਹਦੇ ਵਿੱਚ ਕਾਲੀ ਮਿਰਚ। ਦਹੀਂ ਦੇ ਵਿੱਚ ਕਾਲੀ ਮਿਰਚ ਪਾਓ, ਉਹਦਾ ਵੀ ਸਿਹਤ ਨੂੰ ਆਪਣਾ ਫਾਇਦਾ ਆ, ਵੈਸੇ ਤਾਂ ਕਾਲੀ ਮਿਰਚ ਖਾਣੀ ਚਾਹੀਦੀ ਆ।
ਤੇ ਹੁਣ ਇਹਦੇ ਵਿੱਚ ਮੈਂ ਪਾ ਦਿੱਤਾ ਹੈ ਜਿਹੜਾ ਮੈਂ ਅਦਰਕ ਬਹੁਤ ਜ਼ਿਆਦਾ ਬਰੀਕ ਕੱਟ ਕੇ ਰੱਖਿਆ ਸੀਗਾ। ਇਹ ਕੁੰਡੀ ਸੋਟੇ ਦੇ ਵਗੈਰਾ ਤੁਸੀਂ ਕਿਸੇ ਚੀਜ਼ ਨਾਲ ਕੁੱਟਣਾ ਵੀ ਹੈ, ਮਿਕਸੀ ਦੇ ਵਿੱਚ ਵੀ ਕਰ ਸਕਦੇ ਆ। ਤੇ ਹੁਣ ਆਪਾਂ ਇਹਦੇ 'ਚ ਪਾਉਣਾ ਆ ਥੋੜ੍ਹਾ ਜਿਹਾ ਪਾਣੀ। ਵੈਸੇ ਮੈਂ ਗਲਾਸ ਕੁ ਪਾਣੀ ਪਾ ਲਿਆ ਸੀਗਾ ਕਿਉਂਕਿ ਦਹੀਂ ਬਹੁਤ ਹੀ ਜ਼ਿਆਦਾ ਗਾੜਾ ਸੀਗਾ ਤੇ ਫਿਰ ਬੈਲੈਂਸ ਜਿਹਾ ਹੋ ਜਾਊਗਾ। ਤੇ ਹੁਣ ਵਿਸਕ ਲੈ ਕੇ ਇਹਨੂੰ ਉਹ ਚੰਗੀ ਤਰ੍ਹਾਂ ਹਿਲਾ ਲੈਣਾ ਆ। ਸਾਰੇ ਮਸਾਲੇ ਆ ਜਿਹੜੇ ਆਪਾਂ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਲੈਣੇ ਆ ਤੇ ਬਿਲਕੁਲ ਹੀ ਸਮੂਥ ਜਿਹਾ ਜਿੱਦਾਂ ਪੇਸਟ ਜਿਹਾ ਟਾਈਪ ਬਣ ਗਿਆ। ਬਹੁਤ ਜ਼ਿਆਦਾ ਪਤਲਾ ਵੀ ਨਹੀਂ ਕਰਨਾ ਹੈਗਾ, ਲੱਸੀ ਨਹੀਂ ਬਣਾਉਣੀ ਇਹਦੀ, ਤੇ ਗਾੜਾ ਹੀ ਰੱਖਣਾ ਇਹਨੂੰ। ਤੇ ਹੁਣ ਵਾਰੀ ਆ ਗਈ ਆਪਣੇ ਮੇਨ ਇੰਗਰੀਡੀਐਂਟ ਦੀ, ਜਿਹੜਾ ਕਿ ਐਵੋਕਾਡੋ। ਐਵੋਕਾਡੋ ਹੁਣ ਆਪਾਂ ਜਿਹਦੇ ਵਿੱਚ ਪਾਏ ਦੇ, ਤੇ ਐਵੋਕਾਡੋ ਜਿਹੜਾ ਬਹੁਤ ਹੀ ਜ਼ਿਆਦਾ ਸੌਫਟ ਆ ਤੇ ਇਹਨੇ ਵਿੱਚ ਬਿਲਕੁਲ ਹੀ ਚੰਗੀ ਤਰ੍ਹਾਂ ਜਿਹੜਾ ਹੈ ਮਿਕਸ ਹੋ ਜਾਣਾ ਆ। ਤੇ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਸਵਾਦ ਲੱਗਦਾ ਇਹ, ਕਿਸੇ ਵੀ ਸਬਜ਼ੀ ਨਾਲ ਤੁਸੀਂ ਖਾ ਸਕਦੇ ਆ। ਇੱਧਰ ਆਪਣੀ ਸਬਜ਼ੀ ਵੀ ਤਿਆਰ ਹੋ ਗਈ ਆ ਤੇ ਆ ਦੇਖ ਚੈੱਕ ਕਰ ਲਈ। ਹੁਣ ਚਾਕੂ ਨਾਲ ਮੈਂ ਚੈੱਕ ਕਰ ਲੈਂਦੀ ਹੁੰਦੀ ਹਾਂ, ਚਾਕੂ 'ਚ ਚੰਗੀ ਤਰ੍ਹਾਂ ਚੀਜ਼ਾਂ ਜਾਵੇ ਤਾਂ ਪਤਾ ਚੱਲ ਜਾਂਦਾ ਬਣ ਗਈਆਂ। ਸਬਜ਼ੀ ਆਪਣੀ ਹੋ ਗਈ ਆ ਤਿਆਰ ਤੇ ਇੱਕ ਪਾਸੇ ਆਪਣਾ ਰਾਇਤਾ ਬਣ ਗਿਆ, ਦੂਜੇ ਪਾਸੇ ਸਬਜ਼ੀ ਆਪਣੀ ਚੰਗੀ ਤਰ੍ਹਾਂ ਰਿੱਝ ਗਈ ਆ, ਤਿਆਰ ਹੋ ਚੁੱਕੀ ਆ। ਤੇ ਹੁਣ ਟਾਈਮ ਆ ਗਿਆ ਪਲੇਟਿੰਗ ਕਰਨ ਦਾ, ਤੇ ਕਰ ਲਈਏ ਹੁਣ ਆਪਾਂ ਪਲੇਟਿੰਗ। ਤੇ ਦੇਖੋ ਕਿੰਨੀ ਸੋਹਣੀ ਆਪਣੀ ਗੋਭੀ ਤਿਆਰ ਹੋਈ ਆ ਤੇ ਖੜਮੀ ਵੀ ਆ। ਤੇ ਹੁਣ ਰਾਇਤਾ ਵੀ ਪਾ ਕੇ ਰੱਖ ਲੈਂਦੇ ਆ।
ਥਾਲੀ ਆਪਣੀ ਬਣ ਕੇ ਹੋ ਗਈ ਆ ਤਿਆਰ, ਗੋਭੀ ਦੀ ਸਬਜ਼ੀ ਆਪਣੀ ਬਣ ਗਈ ਆ। ਆਹ ਆਪਣਾ ਰਾਇਤਾ ਤੇ ਆ ਆਪਣੀ ਦਾਲ ਸੀਗੀ ਤੇ ਥੋੜੇ ਜਿਹੇ ਪਿਆਜ਼ ਲੈ ਲਏ ਆ ਤੇ ਗਰਮਾ ਗਰਮ ਰੋਟੀ। ਹੁਣ ਆ ਗਿਆ ਖਾਣ ਦਾ ਟਾਈਮ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਫਿਰ ਤੋਂ ਮਿਲਦੇ ਹਾਂ ਤੁਹਾਨੂੰ ਨਵੇਂ ਦਿਨ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਸਤਿ ਸ਼੍ਰੀ ਅਕਾਲ।